ਸਾਰੇ ਹੀ ਪ੍ਰਧਾਨ।
ਓਏ ਸੰਜੇ।
ਕੌਂਸਲਰ ਸਾਹਿਬਾਨਾਂ ਨੇ ਸਹੁੰ ਚੁੱਕ ਸਮਾਗਮ ਹੋਇਆ। ਸੋ ਸਾਰਿਆਂ ਨੂੰ ਮੁਬਾਰਕਬਾਦ, ਸਾਰੇ ਕੌਂਸਲਰ ਸਾਹਿਬਾਨਾਂ ਨੂੰ ਮੇਰੇ ਵੱਲੋਂ ਦਿਲੋਂ ਮੁਬਾਰਕਬਾਦ। ਤੇ 15 ਦੇ 15 ਕੌਂਸਲਰ ਸਾਹਿਬਾਨਾਂ ਨੇ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਸਾਰਿਆਂ ਨੇ ਏਕਤਾ ਦਿਖਾਈ, ਸਾਰਿਆਂ ਨੇ ਬਹੁਤ ਹੀ ਪਿਆਰ ਨਾਲ ਜਿਹੜੀ ਚੋਣ ਹੋਈ ਹੈ। ਸੋ ਮੈਂ 15 ਦੇ 15 ਕੌਂਸਲਰ ਸਾਹਿਬਾਨਾਂ ਦਾ ਪੂਰੇ ਮੀਡੀਆ ਦੇ ਵਿੱਚ ਵਾਅਦਾ ਕਰਦਾ ਕਿ ਸਾਰੇ ਦੇ ਸਾਰੇ ਵਾਰਡਾਂ 'ਚ ਬਰਾਬਰ ਕੰਮ ਹੋਣਗੇ, ਕੋਈ ਪੱਖਪਾਤ ਨਹੀਂ ਹੋਊਗਾ। ਪਾਰਦਰਸ਼ੀ ਤਰੀਕੇ ਨਾਲ ਪੂਰੇ ਸਾਹਨੇਵਾਲ ਦੀ ਸੇਵਾਦਾਰ ਬਣ ਕੇ ਪਹਿਲਾਂ ਸੇਵਾ ਕੀਤੀ ਹੈ ਤੇ ਹੁਣ ਵੀ ਪੂਰੀ ਪਾਰਦਰਸ਼ੀ ਨਾਲ ਪੂਰੇ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਸੇਵਾ ਕਰਾਂਗੇ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਵੀ ਹੈ, ਸਾਨੂੰ ਹੁਕਮ ਵੀ ਹੈ ਕਿ ਕੋਈ ਚਾਹੇ ਕਾਂਗਰਸ ਦਾ ਹੋਵੇ, ਚਾਹੇ ਕੋਈ ਕਿਸੇ ਵੀ ਪਾਰਟੀ ਦਾ ਤੁਹਾਡੇ ਕੋਲ ਚੱਲ ਕੇ ਆਉਂਦਾ, ਅਸੀਂ ਪੂਰੇ ਪੰਜਾਬ ਦੀ ਸੇਵਾ ਪਰਮਾਤਮਾ ਨੇ ਬਖਸ਼ੀ ਹੋਈ ਹੈ ਤੇ ਹਰ ਇੱਕ ਦਾ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ। ਸੋ ਅੱਜ ਮੈਨੂੰ ਸਾਹਨੇਵਾਲ ਦੇ ਸਾਰੇ ਕੌਂਸਲਰ ਸਾਹਿਬਾਨਾਂ ਨੇ, ਭੈਣਾਂ ਨੇ, ਮਾਤਾਵਾਂ ਨੇ, ਵੀਰਾਂ ਨੇ ਦਿਖਾਤਾ ਕਿ ਵਾਕਈ ਜੇ ਮੈਂ ਇਹਨਾਂ ਨੂੰ ਪਿਆਰ ਕਰਦਾ ਤੇ ਇਹ ਵੀ ਮੈਨੂੰ ਕਈ ਗੁਣਾ ਵੱਧ ਪਿਆਰ ਕਰਦੇ ਆ। ਪਿਆਰ ਨਾਲ ਪਿਆਰ ਮਿਲਦਾ। ਸੋ ਮੈਂ ਉਹਨਾਂ ਅੱਜ ਫਿਰ ਵਾਅਦਾ ਕਰਦਾ ਕਿ ਸਾਰਿਆਂ ਨੂੰ ਗਲ ਨਾਲ ਗਲਵੱਕੜੀ ਪਾ ਕੇ ਹਮੇਸ਼ਾ ਹੀ ਆਪਾਂ ਸਾਹਨੇਵਾਲ ਦੀ ਸੇਵਾ ਕਰਾਂਗੇ ਤੇ ਸਾਹਨੇਵਾਲ ਨੂੰ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾ ਰਹੇ ਆ, ਸੋ ਅਸੀਂ ਉਹਨਾਂ ਦੇ ਵਿੱਚ ਸਾਹਨੇਵਾਲ ਜਿਹੜਾ ਪਹਿਲੇ ਨੰਬਰ ਤੇ ਹੋਊਗਾ। ਸੋ ਅੱਜ ਸਾਡੇ ਨਾਲ ਜਿਹੜੇ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਅਮਨ ਮੋਹੀ ਜੀ, ਅਰਵਿੰਦ ਕੇਜਰੀਵਾਲ ਜੀ ਵੱਲੋਂ ਟੀਮ ਚੋਂ ਆਏ ਨੇ। ਸੋ ਇਹਨਾਂ ਨੇ ਅੱਜ ਨਾਂ ਅਨਾਉਂਸ ਕੀਤਾ, ਸਾਡੀ ਭੈਣ ਨੂੰ ਮੇਅਰ ਬਣਾਇਆ ਪ੍ਰਧਾਨ ਜੀ, ਕੀ ਪੂਰਾ ਨਾਮ? ਪੂਜਾ ਰਾਣੀ?
ਪੂਜਾ ਭਾਟੀਆ।
ਰਾਣੀ, ਕਾਲਾ ਜੀ ਤੇ ਸੋਹਣੀ ਜੀ। ਸੋ ਤਿੰਨਾਂ ਨੂੰ ਮੁਬਾਰਕਬਾਦ, ਸਾਰੇ ਸਾਹਨੇਵਾਲ ਵਾਸੀਆਂ ਨੂੰ ਮੁਬਾਰਕਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਇਸ ਨਗਰ ਕੌਂਸਲ ਦੇ ਪ੍ਰਧਾਨ ਅੱਜ
ਪਹਿਲਾਂ ਤਾਂ ਜੀ ਸਾਡੀ ਸਮੁੱਚੀ ਲੀਡਰਸ਼ਿਪ, ਸੀਐਮ ਮਾਨ ਸਾਹਿਬ, ਸਾਡੇ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ, ਮੰਤਰੀ ਸਾਹਿਬ ਤੇ ਹੋਰ ਸਮੁੱਚੀ ਜਿਹੜੀ ਲੀਡਰਸ਼ਿਪ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਸਾਹਨੇਵਾਲ ਦੀ ਜਿਹੜੀ ਜ਼ਿੰਮੇਵਾਰੀ ਹੈ ਬਖਸ਼ੀ ਹੈ, ਸਾਨੂੰ ਇਸ ਕਾਬਿਲ ਸਮਝਿਆ। ਬਹੁਤ ਹੀ ਦਿਲੋਂ ਉਹਨਾਂ ਦਾ ਧੰਨਵਾਦ ਹੈ। ਤੇ ਸਾਡੇ ਜਿੰਨੇ ਵੀ 15 ਕੌਂਸਲਰ ਨੇ, 15 ਦੇ 15 ਕੌਂਸਲਰਾਂ ਦਾ ਸਾਡਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। 15 ਦੇ 15 ਕੌਂਸਲਰ ਸਾਡੇ ਨਾਲ ਬੜੇ ਹੀ ਪਿਆਰ ਸਤਿਕਾਰ ਨਾਲ ਸਾਨੂੰ ਪ੍ਰਧਾਨ ਬਣਾਇਆ ਹੈ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਔਰ ਮੈਂ ਵਿਸ਼ਵਾਸ ਦਿਵਾਉਂਦਾ ਵੀ ਜਿੰਨੇ ਵੀ 15 ਕੌਂਸਲਰ ਨੇ, ਸਾਰਿਆਂ ਨੂੰ ਆਪਣੇ ਨਾਲ ਲੈ ਕੇ ਇੱਕ ਟੀਮ ਵਧੀਆ ਬਣਾ ਕੇ ਸਾਹਨੇਵਾਲ ਦਾ ਜ਼ਿਆਦਾ ਤੋਂ ਜ਼ਿਆਦਾ, ਵੱਧ ਤੋਂ ਵੱਧ ਵਿਕਾਸ ਕਰਾਂਗੇ ਔਰ ਕਿਸੇ ਨੂੰ ਵੀ ਲਾਂਭਾ ਆਉਣ ਦਾ ਮੌਕਾ ਨਹੀਂ ਦਿੱਤਾ ਜਾਊਗਾ। ਬਹੁਤ ਬਹੁਤ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੰਮਕਾਜ ਰਣਨੀਤੀ ਅਗਲੀ ਕਿਸ ਤਰ੍ਹਾਂ?
ਕੰਮਕਾਰ ਦੀ ਰਣਨੀਤੀ ਬਣਾਵਾਂਗੇ ਜੀ। ਇਹ ਹੁਣੇ ਹੁਣੇ ਪ੍ਰਧਾਨ ਬਣੇ ਆ, ਕੱਲ੍ਹ ਪਰਸੋਂ ਬੈਠ ਕੇ ਆਰਾਮ ਨਾਲ ਸਾਰੇ ਕੌਂਸਲਰ ਸਾਹਿਬਾਨ, ਸਾਰੇ ਸਾਹਨੇਵਾਲ ਦੇ ਵਾਸੀ, ਆਨੰਦਪੁਰ ਦੇ ਵਾਸੀ, ਸਾਰਿਆਂ ਦੀ ਸਲਾਹ ਲੈ ਕੇ ਕੋਈ ਅੱਛੀ ਰਣਨੀਤੀ ਨਾਲ ਚੱਲਾਂਗੇ ਤੇ ਵਧੀਆ ਕੰਮ ਕਰਾਂਗੇ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਹਰਮਿਲਾਪ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦਾ ਤੇ ਮੇਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਕੌਂਸਲਰ ਬਣਾਇਆ। ਜੇ ਅੱਜ ਮੈਂ ਕੌਂਸਲਰ ਬਣੀ ਹਾਂ ਤਾਂ ਹੀ ਪ੍ਰਧਾਨ ਬਣੀ ਹਾਂ। ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ, ਅਨੰਦਪੁਰ ਵਾਸੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।